ਜੈਕਾਰਾ ਚਿੰਤਪੁਰਨੀ ਮਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਭਗਤੋ, ਅਸੀਂ ਮਾਂ ਦੇ ਦਰਬਾਰ ਵਿੱਚ ਬਿਲਕੁਲ ਪਹੁੰਚ ਚੁੱਕੇ ਆ। ਦੇਖੋ ਕਿੰਨੇ ਸੁੰਦਰ ਨਜ਼ਾਰੇ ਆ, ਕਿੰਨੀ ਸਜਾਵਟ ਕੀਤੀ ਆ ਮਾਂ ਨੇ ਆਪਣੇ ਮੰਦਿਰ ਦੇ ਵਿੱਚ ਭਗਤਾਂ ਵਾਸਤੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਜੀ।
ਜੈ ਮਾਤਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਚਰਨਾਂ ਦੇ ਨਾਲ ਲਾਉਣ ਵਾਲੀ ਮਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਮਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਵਾਲੀ ਨੂੰ ਮਿੱਠੀਆਂ ਮੁਰਾਦਾਂ।
ਬੋਲ ਸੱਚੇ ਦਰਬਾਰ ਕੀ ਜੈ।
ਸੋ ਭਗਤੋ, ਇੱਥੇ ਸਾਡਾ ਬਲੌਗ।